ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਰੋਡੇ। ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ ਬਾਈ ਹੁਣਾਂ ਦੇ ਕੋਲੇ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਆਜੋ ਗੱਲਾਂ ਬਾਤਾਂ ਸਾਰੀਆਂ ਕਰਦੇ ਆਪਾਂ ਮਾਲਕ ਦੇ ਨਾਲ, ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਜੀ?
ਬਹੁਤ ਵਧੀਆ ਬਾਈ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਜੀ, ਘਰ ਬਾਰ ਠੀਕ ਆ ਸਾਰੇ ਜੀ?
ਹਾਂ ਵਧੀਆ ਵੀਰੇ, ਬਹੁਤ ਵਧੀਆ, ਚੜ੍ਹਦੀ ਕਲਾ।
ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਜੀ ਆਪਣਾ।
ਨਾਮ ਮੇਰਾ ਬਾਈ ਪ੍ਰਗਟ ਸਿੰਘ ਹੈ, ਪਿੰਡ ਰੋਡੇ ਆ।
ਠੀਕ ਹੈ ਜੀ, ਘਰ ਆਪਣਾ ਆ ਗਿਆ ਇਹ ਰੋਡੇ ਪਿੰਡ ਤੋਂ ਜਿਹੜੀ ਬਾਘੇ ਪੁਰਾਣੇ ਸੜਕ ਜਾਂਦੀ ਸ਼ੈਲਰਾਂ ਦੇ ਕੋਲੇ, ਨਵੇਂ ਰੋਡਿਆਂ ਦੇ ਕੋਲ ਜਿਹੜੀ ਸੜਕ ਮਤਲਬ ਬਾਘੇ ਪੁਰਾਣੇ ਦੇ ਉੱਤੇ ਆ ਜਾਂਦੀ।
ਹਾਂ ਜੀ, ਹਾਂ ਹਾਂ ਜੀ, ਇਹ ਨਵੇਂ ਰੋਡੇ ਆ ਜੀ, ਨਵੇਂ ਰੋਡਿਆਂ ਦੇ ਰੋਡਿਆਂ ਤੋਂ ਬਾਘੇ ਪੁਰਾਣੇ ਨੂੰ ਸੜਕ ਜਾ ਰਹੀ ਹੈ ਜੀ।
ਹਾਂ, ਪੁਰਾਣਾ ਬੰਦ ਭੱਠੇ ਦੇ ਸ਼ੈਲਰ ਦੇ ਕੋਲੇ ਕਿ ਭੱਠੇ ਦੇ ਕੋਲੇ?
ਹਾਂ ਹਾਂ ਜੀ, ਹਾਂ ਜੀ, ਸ਼ੈਲਰ ਦੇ ਕੋਲੇ, ਬੰਦ ਭੱਠੇ ਦੇ ਕੋਲੇ ਜੀ, ਸ਼ੈਲਰ ਨੂੰ ਸਾਹਮਣੇ।
ਸ਼ੈਲਰ ਨੂੰ ਸਾਹਮਣੇ। ਠੀਕ ਹੈ ਜੀ। ਬਾਹਰ ਪਈ ਆਪਣੇ ਘਰੇ ਹੀ ਆ ਕੇ ਖਤਮ ਹੁੰਦੀ ਹੈ ਨਾ?
ਹਾਂਜੀ, ਇੱਕ ਪਈ ਆਪਣੇ ਘਰੇ ਆ ਕੇ ਖਤਮ ਹੁੰਦੀ ਹੈ ਜੀ।
ਠੀਕ ਹੈ ਮਹਾਰਾਜ। ਅੱਛਾ ਬਾਈ, ਆਪਣਾ ਨਾਮ ਕੀ ਆ ਜੀ?
ਨਾਮ ਮੇਰਾ ਬਾਈ ਪ੍ਰਗਟ ਸਿੰਘ ਹੈ। ਹਾਂਜੀ
ਪ੍ਰਗਟ ਬਾਈ, ਆਪਾਂ ਮੈਂਹ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਹਾਂਜੀ, ਇਹ ਬਾਈ ਚੌਥਾ ਸੂਆ ਸੂ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂਜੀ,
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ 'ਚ ਹਫ਼ਤਾ ਪਿਆ ਬਾਈ, ਭਾਦੋ ਦੀ ਸੰਗਰਾਂਦ ਨੂੰ ਦਿਨ ਪੂਰੇ ਇਹਦੇ।
ਠੀਕ ਹੈ ਬਈ, ਇਹ ਇੱਕ ਹਫਤਾ ਹਜੇ ਇਹਦਾ ਪਿਆ ਵਾ ਸੂਣ ਦੇ ਵਿੱਚ।
ਹਾਂਜੀ, ਇੱਕ ਹਫ਼ਤਾ ਪਿਆ
ਅੱਛਾ, ਇੱਕ ਗੱਲ ਹੁੰਦੀ ਕਹਿਣ ਵਾਲੀ, ਇੱਕ ਹੁੰਦੀ ਚੋਣ ਵਾਲੀ। ਆਪਾਂ ਕਿੰਨਾ ਦੁੱਧ ਚੋਇਆ ਹੋਇਆ ਇਹਦੇ ਥੱਲੋਂ?
ਬਾਈ। ਸੱਚ 18 ਲੀਟਰ ਦੁੱਧ ਚੋਇਆ।
18 ਲੀਟਰ ਦੁੱਧ ਸੱਚਾ ਆਪਾਂ ਜਿਹੜਾ ਇਹਦੇ ਥੱਲੋਂ ਚੋਇਆ ਹੋਇਆ।
ਹਾਂ ਹਾਂਜੀ ਹਾਂਜੀ,
ਹੁਣ ਇਹ ਆ ਜੀ, ਹੁਣ ਗੱਭਣ ਆ, ਗੱਭਣ ਅਗਲਾ ਕਹਿ ਦਿੰਦਾ, ਹਰੇਕ ਹੀ ਕਹਿ ਦਿੰਦਾ 15 17 ਕਿਲੋ। ਜੇ ਕੋਈ ਸੌਦਾ ਕਰ ਲਵੇ ਆਪਾਂ ਚਵਾ ਕੇ ਵੀ ਦੇ ਦੇਂਗੇ ਜੀ।
ਬਿਲਕੁਲ ਬਾਈ, ਭਾਵੇਂ 10 ਦਿਨ ਚੋ ਕੇ ਲੈ ਜਾਏ।
ਠੀਕ ਹੈ ਬਾਈ, ਓਕੇ। ਅੱਛਾ, ਟੀਕਾ ਕਿਹੜਾ ਲਵਾਇਆ ਹੋਇਆ ਐਤਕੀ ਇਹਨੂੰ?
ਇਹਦੇ ਬਾਈ ਯੁਵਰਾਜ ਦਾ।
ਯੁਵਰਾਜ ਦਾ ਸੀਮਨ ਲਵਾਇਆ। ਠੀਕ ਹੈ ਬਾਈ।
ਹਾਂਜੀ, ਬਹੁਤ ਚੰਗੀ ਜੀ, ਬਹੁਤ ਚੰਗੀ।
ਤੇ ਅੱਛਾ, ਚੋਣ ਚਾਣ ਨੂੰ ਪੋਲੀ ਅੰਜ ਬਾਈ? ਠੀਕ ਹੈ ਬਾਈ। ਇੱਥੇ ਕਈ ਵਾਰ ਹੁੰਦਾ, ਕਈ ਵਾਰੀ ਹੱਥ ਹੁੱਥ ਦਾ ਕਰਦੀ ਹੁੰਦੀ
ਨਾ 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 ਬਾਈ, ਬਹੁਤ ਠੰਡੀ ਮਿੱਠੀ ਬਹੁਤ ਹੈ।
ਠੀਕ ਹੈ, ਓਕੇ ਆ ਜਾਵਾਂ। ਠੀਕ ਹੈ ਜੀ।
ਹਾਂਜੀ ਹਾਂਜੀ,
ਰੇਟ ਕੀ ਰਹੂਗਾ ਮਹਾਰਾਜ ਜੀ ਇਹਦਾ?
ਰੇਟ ਬਾਈ 1.70 ਹੈ।
ਠੀਕ ਹੈ ਜੀ, ਮਾਣ ਤਾਣ ਕਰ ਦਿਆਂਗੇ ਮੌਕੇ ਤੇ ਜੀ।
ਹਾਂ ਕਰ ਦਿਆਂਗੇ ਬਾਈ।
ਠੀਕ, ਤੋਰੇ ਮਾੜਾ ਖੋਲੇ ਉਹਨੂੰ ਜੀ, ਖੋਲ ਦਿਓ ਉਹਨੂੰ ਮਾੜਾ। ਸੂਆ ਤੀਜਾ ਹੀ ਆਖਿਆ ਸੀਗਾ ਜੀ?
ਚੌਥਾ ਬਾਈ ਜੀ, ਚੌਥੇ ਸੂਣਾ ਹੈ।
ਚੌਥਾ। ਚੌਥਾ ਸੂਆ ਮਿੱਤਰੋ, ਸੂਣ ਵਾਲੀ ਆ ਕਰਮਾਂ ਵਾਲੀ, ਬਿਲਕੁਲ ਤਿਆਰੀ ਦੇ ਵਿੱਚ ਮੁਕੰਮਲ ਆ, ਹਫਤੇ ਦੀ ਹਜੇ ਕੱਚੀ ਆ। ਪੀਕ ਲੈਵਲ ਦੁੱਧ ਦਾ ਰਿਕਾਰਡ ਆ ਜਿਹੜਾ ਉਹ ਹੈਗਾ ਇਹਦਾ ਕਰਮਾਂ ਵਾਲੀ ਦਾ ਮਿੱਤਰੋ 18 ਲੀਟਰ ਦਾ। ਬਾਈ ਦੀ ਗਰੰਟੀ ਆ ਵੀ ਕੋਈ ਸੌਦਾ ਕਰ ਲਵੇ, ਸੌਦਾ ਕਰਕੇ 15 ਦਿਨਾਂ ਬਾਅਦ ਇਹ ਦੁੱਧ ਤੇ ਆ ਜਾਂਦੀ ਆ ਤੇ ਚੋ ਕੇ ਵੀ ਲਿਜਾ ਸਕਦਾ, ਕਿਉਂਕਿ ਹਮੇਸ਼ਾ ਵਾਅਦਾ ਉਹ ਕਰੂਗਾ ਜਿਹੜਾ ਪੂਰਾ ਕਰ ਸਕਦਾ ਹੁੰਦਾ। ਕਿਉਂਕਿ ਮੈਂ ਇਹ ਗੱਲ ਪਹਿਲਾਂ ਕਹਿਣਾ ਹੁੰਦਾ, ਸ਼ਰਤ ਦਾ ਦਮ ਉਹ ਰੱਖਦਾ ਹੁੰਦਾ ਜਿਹਨੂੰ ਅੱਗੋਂ ਕੁਛ ਦੀਂਦਾ ਹੋਵੇ। ਤੇ ਬਾਈ ਹੁਣਾਂ ਨੇ ਚੋਇਆ ਹੋਇਆ, ਉਹਨਾਂ ਨੂੰ ਤਸੱਲੀ ਆ ਪੂਰੀ। ਮੈਂਹ ਵੀ ਕਰਦੀ ਪਤਲੀ ਚਮੜੀ ਦੇ ਵਿੱਚ, ਬਰੀਕ ਅੰਗਾਂ ਦੇ ਵਿੱਚ, ਆਰਾਂ ਦੇ ਵਿੱਚ ਲੇਵੇ ਭਾਂਡੇ ਵਾਲੀ ਮੈਂਹ ਸਾਰੀ ਮਿੱਤਰੋ। ਸੂਆ ਚੌਥਾ ਇਹਨੇ ਸੂਣਾ ਵਾ। ਤੇ ਰੇਟ ਰੇਟ ਇਹਦਾ ਕੀ ਰੱਖਿਆ ਮਹਾਰਾਜ ਜੀ?
170 ਬਾਈ, 170।
170, 1,70,000 ਰੁਪਈਆਂ ਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆਪਾਂ ਲਾ ਵੀ ਦੇਵਾਂਗੇ ਤੇ ਨੋਟ ਵੀ ਕਰ ਲਓ। ਬਾਈ, ਨੰਬਰ ਦੱਸਿਓ ਜੀ।
98155।
ਜੀ।
98556।
ਜੀ, ਤੇ ਗਾਂ ਅਗਲਾ ਜੀ।
15706।
ਇੱਕ ਵਾਰੀ ਹੋਰ ਬੋਲ ਦਈਏ ਜੀ।
98556 15706।
ਜੀ, ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਤੁਸੀਂ ਰਾਬਤਾ ਕਾਇਮ। ਨੰਬਰ ਬਾਈ ਉਹਨਾਂ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਜਿਹੜਾ ਰੋਡੇ, ਜ਼ਿਲ੍ਹਾ ਹੈਗਾ ਵਾ ਮੋਗਾ।